ਵੈਡ ਕਮਿਸ਼ਨ ਨੂੰ ਚੈਨਲ ਦੇਖ ਰਹੇ 10 ਦਾ ਸਵਾਗਤ ਹੈ ਜੀ ਮੈਂ ਤੁਹਾਡਾ ਸਰਵੀ ਸਿੰਘ ਰਟੂਣਾ ਅੱਜ ਜਿਲ੍ਹਾ ਪੁਰਸਮੁਖੀ ਮਡੇ ਕੋੜਲਾ ਸ਼੍ਰੀ ਗਗਨਜੀਤ ਸਿੰਘ ਜੀ ਵੱਲੋਂ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕੀਤੀ ਗਈ ਜੋ ਕਿ ਪਿਛਲੇ ਦਿਨੀ ਮਲਾਉ ਦੇ ਨੇੜੇ ਪਿੰਡ ਸੇਹਾ ਦੌਤ ਤੋਂ ਇੱਕ ਬੱਚਾ ਜਿਹੜਾ ਮਹਿਜ਼ 8 ਸਾਲ ਦਾ ਸੀ ਤਿੰਨ ਵਿਅਕਤੀਆਂ ਵੱਲੋਂ ਜਿਸ ਨੂੰ ਕਿਡਨੈਪ ਕੀਤਾ ਗਿਆ ਜਿਨ੍ਹਾਂ ਦੇ ਵਿੱਚ ਇੱਕ ਉਹਨਾਂ ਦੇ ਬੱਚੇ ਦੇ ਪਿੰਡ ਦਾ ਹੀ ਵਿਅਕਤੀ ਜੋ ਕਿ ਕ੍ਰੇਡਾ ਤੋਂ ਆਇਆ ਸੀ ਉਸ ਵੱਲੋਂ ਇਸ ਬੱਚੇ ਨੂੰ ਕਿਡਨੈਪ ਕਰਕੇ ਆਪਣੇ ਕੋਲ ਰੱਖਿਆ ਗਿਆ ਕਿਸੇ ਅਣਜਾਣ ਜਗਤ ਦੇ ਬੱਚੇ ਨੂੰ ਲੈ ਕੇ ਜਿਲ੍ਹਾ ਮਲੇਰਕੋਟਲਾ ਪੁਲਿਸ ਮੁਖੀ ਸ੍ਰੀ ਗੰਗਰਸਿਦ ਜੈ ਜੀ ਸਿੰਘ ਵੱਲੋਂ ਆਪਣੀ ਟੀਮ ਦੇ ਨਾਲ ਨਾਲ ਮਿਲ ਕੇ ਜਦਜਦ ਕੀਤੀ ਗਿਆ ਪੁਲਿਸ ਜਿਲ੍ਹਾ ਪਟਿਆਲਾ ਤੇ ਜਿਲ੍ਹਾ ਖੰਨਾ ਦੀ ਸਹਾਇਤਾ ਦੇ ਨਾਲ ਇਹਨਾਂ ਵਿਅਕਤੀ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਦਾ ਨਾਲ ਪੁਲਿਸ ਮੁਕਾਬਲਾ ਵੀ ਹੋਇਆ ਪੁਲਿਸ ਵੱਲੋਂ ਇੱਕ ਪ੍ਰਾਕਤੀਕ ਐਂਕਾਊਂਟਰ ਵੀ ਕਰ ਦਿੱਤਾ ਗਿਆ ਇੱਕ ਜ਼ਖਮੀ ਪਟਿਆਲਾ ਜਿਹੜਾ ਜਿਨੀਰਾ ਆ ਜਾਏਗਾ ਪਰ ਪੁਲਿਸ ਨੇ ਸਹੀ ਸਲਾਮਤ ਬੱਚੇ ਨੂੰ ਆਪਣੀ ਸੁੱਧ ਬੁੱਤੀ ਨਾਲ ਉਹਨਾਂ ਵਿਅਕਤੀਆਂ ਕੋਲੋਂ ਬਰਾਮਦ ਕਰਕੇ ਪਰਿਵਾਰ ਨੂੰ ਸੌਂਪਿਆ ਤੁਹਾਡੇ ਨਾਲ ਗੱਲ ਕਰਾਵਾਂਗੇ ਪਰਸੋਂ ਕਿਸਲੇ ਗਾਇਨ ਜਿਸ ਸੰਬੰਧਿਤ ਨਾਲ ਹੋਣਾ ਹੈ ਇਸ ਸਬੰਧ ਦੇ ਵਿੱਚ ਕੀ ਕਹਿਣਾ ਕੀ ਉਹ ਬੱਚੇ ਨੂੰ ਜਿਹੜਾ ਕਿ ਡਰਾਮ ਕੀਤਾ ਕਿ ਸਮਾਨਸਾ ਦੇ ਨਾਲ ਉਸ ਵਿਅਕਤੀ ਵੱਲੋਂ ਕਿਡਨੈਪ ਕੀਤਾ ਗਿਆ ਸੀ ਸਰ ਕੱਲ ਦੇ ਕਟਨਾਕਰਮ ਨੂੰ ਲੈ ਕੇ ਕੀ ਜਾਣਕਾਰੀ ਹੈ ਪਰਸੋਂ ਇੱਕ ਬੜੀ ਵੱਡੀ ਘਟਨਾ ਹੋਈ ਸੀਗੀ ਖੰਨੇ ਦੇ ਏਰੀਆ ਦੇ ਵਿੱਚ ਜਿਹਦੇ ਵਿੱਚ 5 ਸਾਲ ਦਾ ਇੱਕ ਬੱਚਾ ਪਵ ਕਿਰਨ ਸਿੰਘ ਨੂੰ ਅਗਵਾ ਕੀਤਾ ਗਿਆ ਸੀਗਾ ਮਲੌਦ ਪਿੰਡ ਦਾ ਏਰੀਆ ਸੀਗਾ ਉਹ ਆਪਣੇ ਵਿਹੜੇ 'ਚ ਖੇਡ ਰਿਹਾ ਸੀਗਾ ਤੇ ਦੋ ਬੰਦਿਆਂ ਨੇ ਇਹਨੂੰ ਅਗਵਾ ਕੀਤਾ ਗਿਆ। ਜਦੋਂ ਅਗਵਾ ਹੋਇਆ ਤੇ ਕੰਟਰੋਲ ਰੂਮਸ ਤੇ ਪੂਰੇ ਪੰਜਾਬ 'ਚ ਅਲਰਟ ਕੀਤਾ ਗਿਆ। ਤੇ ਸਾਰੀਆਂ ਪੁਲਿਸ ਪਾਰਟੀਆਂ ਨਾਕਿਆਂ ਨੂੰ ਅਲਰਟ ਕੀਤਾ ਗਿਆ। ਜਿਹਦੇ ਵਿੱਚ ਬਾਅਦ 'ਚ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੀ ਮੂਵਮੈਂਟ ਸਾਡੇ ਇਲਾਕੇ 'ਚ ਹੋਈ ਹੈ। ਇਹਦੇ ਵਿੱਚ ਫਿਰ ਅਸੀਂ SPD ਸਾਡੀ ਸਿਰੀ ਦੀ ਟੀਮਾਂ, ਸਾਈਬਰ ਸੈਲ ਦੀਆਂ ਟੀਮਾਂ ਨੂੰ ਟਾਸ ਦਿੱਤਾ ਗਿਆ ਤੇ ਲੇਟ ਨਾਈਟ ਸਾਨੂੰ ਕੁਝ ਫੁਟੇਜ ਇਦਾਂ ਦੀ ਮਿਲੀਆਂ ਵੀ ਜਿਸ 'ਚ ਉਹ ਬੰਦੇ ਮੂਤੇ ਕਵਰ ਪਾਇਆ ਹੋਇਆ ਤੇ ਆਇਡੈਂਟੀਫਾਈ ਹੋਏ ਵੀ ਇਹੀ ਸ਼ੱਕੀ ਬੰਦੇ ਆ। ਲੇਟ ਨਾਈਟ ਅਸੀਂ ਪਰਸੋ ਰਾਤ ਚਲਦੇ ਰਹੇ ਚਲਦੇ ਰਹੇ ਤੇ ਅਸੀਂ ਕਾਫੀ ਸੀਸੀਟੀਵੀ ਫੁਟੇਜ ਦੇਖੀਆਂ। ਉਸ ਤੋਂ ਬਾਅਦ ਸਾਨੂੰ ਕੁਝ ਬੰਦੇ ਉਹਨਾਂ ਦੇ ਇਨਪੁਟ ਕੋਈ ਖੰਨਾ ਪੁਲਿਸ ਨੇ ਟੈਕਨੀਕਲੀ ਇਨਪੁਟ ਸ਼ੇਅਰ ਕੀਤੀਆਂ। ਫਿਰ ਇਹਦੀ ਪੂਰੀ ਜਿਹੜੀ ਸੀਗੀ ਇੱਕ ਟੀਮ ਬਣੀ ਜਿਹਦੇ ਵਿੱਚ ਖੰਨਾ ਪੁਲਿਸ, ਡੇਰਕੋਟਲਾ ਪੁਲਿਸ ਤੇ ਪਟਿਆਲਾ ਪੁਲਿਸ ਡੀਆਈਜੀ ਸਾਡੇ ਮਨਦੀਪ ਸਿੱਧੂ ਸਰ ਦੇ ਉਹ ਸੁਪਰਵਾਈਜ਼ ਕਰ ਰਹੇ ਸੀਗੇ। ਇਹਦੇ ਵਿੱਚ ਸਾਨੂੰ ਡੇ ਕੱਲ ਦੁਪਹਿਰ ਬਾਅਦ ਜਾ ਕੇ ਦੋ ਬੰਦੇ ਅਸੀਂ ਰਾਉਂਡ ਅਪ ਕੀਤੇ ਜਿਹੜੇ ਕਿ ਮੇਨ ਕਿਊ ਸੀਗੇ ਤੇ ਇਹਦੇ ਵਿੱਚ ਜਿਹੜਾ ਬੰਦਾ ਮੇਨ ਸੀਗਾ ਜਸਪ੍ਰੀਤ ਉਹਦੇ ਵਿੱਚ ਬਾਅਦ ਸਾਨੂੰ ਪਤਾ ਲੱਗਿਆ ਵੀ ਜਦੋਂ ਇਹ ਦੋ ਬੰਦੇ ਰਾਉਂਡ ਅਪ ਹੋਏ ਤੇ ਜਸਪ੍ਰੀਤ ਨਾਂ ਦਾ ਬੰਦਾ ਹੋਰ ਹੈ ਜਿਹੜਾ ਉਹਨਾਂ ਦੇ ਪਿੰਡ ਦਾ ਹੀ ਸੀਗਾ ਤੇ ਕੈਨੇਡਾ ਤੋਂ ਆਇਆ ਹੋਇਆ ਸੀਗਾ ਇਹਨਾਂ ਨੇ ਫਰौती ਮੰਗੀ ਸੀਗੀ ਉਸ ਤੋਂ ਬਾਅਦ ਆਈਡੈਂਟੀਫਾਈ ਕੀਤਾ ਬਾਅਦ ਚ ਸਮਝਦੋ ਗੱਡੀ ਦਾ ਪਤਾ ਲੱਗਿਆ ਸੋ ਗੱਡੀ ਜਦੋਂ ਪਤਾ ਲੱਗੀ ਵੀ ਫੋਰਚਨਰ ਗੱਡੀ ਹੈ ਪਟਿਆਲੇ ਦੇ ਏਰੀਆ ਦੇ ਵਿੱਚ ਹੈ ਫਿਰ ਉਹ ਕੰਟਰੋਲ ਰੂਮ ਦੇ ਵਿੱਚ ਮੈਸੇਜ ਸ਼ੇਅਰ ਕੀਤਾ ਗਿਆ ਸਾਡੇ ਗਰੁੱਪ 'ਚ ਮੈਸੇਜ ਸ਼ੇਅਰ ਕੀਤਾ ਗਿਆ ਤੇ ਡੀਏਜੀ ਸਾਹਿਬ ਸੁਪਰਵਾਈਜ਼ ਕਰ ਰਹੇ ਸੀਗੇ ਮਾਨਯੋਗ ਡੀਜੀਪੀ ਸਾਹਿਬ ਵੀ ਇਸ ਨੂੰ ਮਿੰਟ ਟੂ ਮਿੰਟ ਮੋਨਿਟਰ ਕਰ ਰਹੇ ਸੀ ਸੀਐਮ ਸਾਹਿਬ ਵੀ ਮੋਨਿਟਰ ਕਰ ਰਹੇ ਸੀਗੇ ਤੇ ਜਦੋਂ ਪਤਾ ਲੱਗਿਆ ਵੀ ਬੱਚਾ ਉਸ ਗੱਡੀ 'ਚ ਹੈ ਤੇ ਨਾਲ ਦੀ ਨਾਲ ਮੈਸੇਜ ਕੀਤਾ ਫਿਰ ਜਿਹੜੀ ਸੀਆਰ ਪਟਿਆਲੇ ਦੀ ਟੀਮ ਸੀਗੀ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਨੂੰ ਬੱਚੇ ਨੂੰ ਰਿਕਵਰ ਕੀਤਾ ਤੇ ਇਹਦੀ ਕ੍ਰਾਸ ਫਾਇਰਿੰਗ ਦੇ ਵਿੱਚ ਉਹ ਕੱਲ ਸਾਰਿਆਂ ਨੂੰ ਪਤਾ ਹੈ ਵੀ ਉਹ ਨਿਊਟਰਲਾਈਜ਼ ਕੀਤਾ ਗਿਆ ਬੰਦਾ ਉਸ ਤੋਂ ਬਾਅਦ ਜਿਹੜੇ ਜਿਹੜੇ ਮਲੇਰਕੋਟੇ ਪੁਲਿਸ ਨੇ ਦੋ ਬੰਦੇ ਅਰ ਇੱਕ ਮੈਸੇਜ ਆਂਦਾ ਵੀ ਇਨਾਂ ਕੋਲ ਇੱਕ ਵੈਪਨ ਹੋਣ ਵੈਪਨ ਹੋਣ ਦਾ ਹੈਗਾ ਸ਼ੰਕਾ ਹੈਗੀ ਆ ਉਹਦੇ ਵਿੱਚ ਫਿਰ ਸਾਡੀਆਂ ਜਿਹੜੀ ਐਸਐਚਓ ਗੁਰਪ੍ਰੀਤ ਡੀਐਸਪੀ ਦਵਿੰਦਰ ਦੀ ਇੱਕ ਟੀਮਾਂ ਬਣਾਈਆਂ ਸੀ ਐਨਸੀਆਰ ਦੀਆਂ ਤੇ ਵੈਪਨ ਰਿਕਵਰ ਕਰਨ ਜਦੋਂ ਜਾ ਰਹੇ ਸੀਗੇ ਉਥੇ ਜਿਹੜਾ ਬੰਦਾ ਜਾ ਰਿਹਾ ਸੀਗਾ ਜਿਹੜਾ ਸੀਗਾ ਹਰਪ੍ਰੀਤ ਇਹਨੇ ਜਦੋਂ ਵੈਪਨ ਉਥੋਂ ਚੱਕਿਆ ਤੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਕ੍ਰਾਸ ਫਾਇਰਿੰਗ ਦੇ ਵਿੱਚ ਇਹਦੇ ਲੱਤ ਤੇ ਗੋਲੀ ਵਜੀ ਇਸ ਨੂੰ ਪਹਿਲੇ ਸਿਵਲ ਹਸਪੀਟਲ ਫਿਰ ਰਜਿੰਦਰਾ ਹਸਪੀਟਲ ਐਡਮਿਟ ਕਰਾਇਆ ਗਿਆ ਟੋਟਲ ਇਹਦੇ ਵਿੱਚ ਤਿੰਨ ਬੁਲਜਨ ਸੀਗੇ ਜਿਹੜਾ ਕਿ ਕੱਲ ਇੱਕ ਨਿਊਟਰਲਾਈਜ਼ ਹੋ ਗਿਆ ਦੋ ਸੀਗੇ ਇੱਕ ਰਵਿੰਦਰ ਸੀਗਾ ਇੱਕ ਹਰਪੀ ਸੀਗਾ ਉਹ ਉਹਨਾਂ ਦੀ ਵੀ ਰੈਸਟ ਕੀਤੀ ਗਈ ਹੈ ਤੇ ਮੌਕੇ ਤੇ ਜਿਹੜਾ ਦੇਸੀ ਆਪਣਾ ਬੱਤੀ ਬੋਰ ਦਾ ਪਿਸਤਲ ਰਿਕਵਰ ਕੀਤਾ ਗਿਆ ਨਾਲ ਤਿੰਨ ਲਾਈਵ ਕਾਟਰਜ ਰਿਕਵਰ ਕੀਤੇ ਗਏ ਤਾਂ ਫਰੋਟੇ ਕਿੰਨੀ ਮੰਗੀ ਸੀ ਨਾ ਜੀ ਫਰੋਤੀ ਇਹਨਾਂ ਨੇ ਪਹਿਲੇ ਕਰੋੜ ਰੁਪਏ ਮੰਗੀ ਸੀਗੀ ਤੇ ਇਸ ਕਰਕੇ ਫਿਰ ਬਾਅਦ ਚੋਂ 30 ਲੱਖ ਮੰਗ ਲਾਗੇ ਕਦੀ ਕਿੰਨਾ ਮੰਗ ਲਾਗੇ ਤੇ ਉਹ ਜਿਹੜੀ ਫਰੋਤੀ ਦਾ ਫੋਨ ਆ ਰਿਹਾ ਸੀਗਾ ਉਹ ਉਹਨਾਂ ਦੇ ਪੇਰੈਂਟਸ ਨੂੰ ਆ ਰਿਹਾ ਸੀਗਾ ਬਾਹਰਲੇ ਨੰਬਰ ਤੋਂ ਵਾਰੀ ਵਾਰੀ ਆ ਰਿਹਾ ਸੀਗਾ ਸੋ ਇਹਦੇ ਵਿੱਚ ਮਾਨਯੋਗ ਸੀਐਮ ਸਾਹਿਬ ਔਰ ਪੰਜਾਬ ਸਰਕਾਰ ਡੀਜੀਪੀ ਸਾਹਿਬ ਨੇ ਵੀ ਪੂਰੀ ਪੁਲਿਸ ਪਾਰਟੀ ਨੂੰ 10 ਲੱਖ ਰੁਪਏ ਨਾਮ ਦਿੱਤਾ ਤੇ ਸਾਰਿਆਂ ਨੂੰ ਰਿਵਾਰਡ ਦਿੱਤੇ ਹੈ ਤੇ ਕਿਉਂਕਿ ਸਾਰੇ ਰੇਂਜ ਦੇ ਅਫਸਰਾਂ ਨੂੰ ਤੇ ਖੰਨਾ ਪੁਲਿਸ ਦੇ ਅਫਸਰਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਬੱਚੇ ਨੂੰ ਸਹੀ ਤਰ੍ਹਾਂ ਰਿਕਵਰ ਕਰਾ ਕੇ ਉਹਦੀ ਮਾਂ ਦੇ ਗੋਦੀ 'ਚ ਫੇਰ ਬਿਠਾਇਆ ਤੇ ਕੱਲ ਸਾਰੇ ਨੇ ਵੀ ਉਹ ਦੇਖਿਆ ਕਿ ਬੜਾ ਅੱਛਾ ਪੁਲਿਸ ਨੇ ਕੰਮ ਕੀਤਾ ਤੇ ਪੰਜਾਬ ਸਰਕਾਰ ਨੂੰ ਵੀ ਲੋਕਾਂ ਨੇ ਬੜਾ ਅਪਰੀਸ਼ੀਏਟ ਕੀਤਾ ਤੇ ਮਾਨਜੋਗ ਸੀਐਮ ਸਾਹਿਬ ਨੇ ਸਪੈਸ਼ਲੀ ਡੀਜੀ ਸਾਹਿਬ ਨੇ ਨਾਲ ਸਾਰੀ ਪੁਲਿਸ ਪਾਰਟੀ ਨੂੰ ਬੜਾ ਸ਼ਲਾਘਾਯੋਗ ਕੰਮ ਕਰਨ ਦਾ ਇਨਾਮ ਵੀ ਦਿੱਤਾ ਸਰ ਮਲੇਕੂਲਾ ਪੁਲਿਸ ਦਾ ਕਿੱਡਾ-ਕਿਡਾ ਟਾਸਕ ਸੀ ਬੱਚੇ ਨੂੰ ਬਚਾਉਣਾ ਤੇ ਬਾਕੀ ਪਹਿਲ ਕਦਮੀ ਕਰਨ ਦੀ ਜਦੋਂ ਦੱਸਿਆ ਤੁਹਾਨੂੰ ਸਾਡੇ ਏਰੀਆ 'ਚ ਇਹਨਾਂ ਦੇ ਫੁੱਟਪ੍ਰਿੰਟਸ ਆਏ ਤੇ ਉਦੋਂ ਹੀ ਅਸੀਂ ਅਲਰਟ ਕਰਤਾ ਸੀਗਾ ਤੇ ਬੜਾ ਇੱਕ ਸੈਂਸਿਟਿਵ ਆਪਰੇਸ਼ਨ ਸੀਗਾ ਕਿਉਂਕ ਸੇ ਸਲਾਮਤ ਉਹਨਾਂ ਦੇ ਪੇਰੈਂਟਸ ਨੂੰ ਵਾਲਾ ਕਰਨਾ ਬੜਾ ਵੱਡਾ ਟਾਸਕ ਹੁੰਦਾ ਹੈ ਕਿਉਂਕਿ ਬੱਚਾ 6-7 ਸਾਲ ਦਾ ਸੀਗਾ ਬੱਚੇ ਨੂੰ ਕੁਝ ਵੀ ਕਰ ਸਕਦੇ ਸੀਗੇ ਤੋਂ ਬੜਾ ਕੋਆਰਡੀਨੇਸ਼ਨ ਬੜਾ ਅੱਛਾ ਕੋਆਰਡੀਨੇਸ਼ਨ ਨਾਲ ਇੱਕ ਆਪਰੇਸ਼ਨ ਕੀਤਾ ਗਿਆ ਤੇ ਦੀ ਟੋਟਲ ਉੱਪਰੋਂ ਡੀਜੀਪੀ ਸਾਹਿਬ ਸੁਪਰਵਾਈਜ਼ ਕਰ ਰਹੇ ਸੀ ਡੀਆਈਜੀ ਰੇਂਜ ਕਰ ਰਹੇ ਸੀ ਤਿੰਨੋਂ ਐਸਐਸਪੀ ਬਾਕੀ ਅਫਸਰ ਸਾਰੇ ਕਰ ਰਹੇ ਸੀ ਜਿਹੜਾ ਕਿਉਸਟਾਸਰ ਉਹ ਜ਼ਖਮੀ ਵੀ ਹੈ ਜਿਹ ਤੁਸ ਦੱਸਿਆ ਜਿਹੜਾ ਮੇਨ ਕਿਉਸਡੇ ਦੇ ਲਾਤੇ ਗੋਲੀ ਵੱਜੀ ਹੈ ਜਿਹਨੂੰ ਜਿਹੜਾ ਰਾਤ ਜਿਹੜਾ ਹੋਇਆ ਇਨਕਾਊਂਟਰ ਉਹਦੇ ਵਿੱਚ ਲਾਤੇ ਗੋਲੀ ਵੱਜੀ ਉਹਨੂੰ ਰਜਿੰਦਰਾ ਹਸਪੀਟਲ ਦਾਖਲ ਕਰਾਇ ਸਰ ਆਪਣੇ ਵਿੱਚ ਜ਼ਖਮੀ ਹੋਏ ਸੀ ਜੀ ਉਹਨਾਂ ਦੀ ਹਾਲਤ ਵਾਜੀ ਉਹ ਪਟਿਆਲਾ ਪੁਲਿਸ ਦੇ ਜਿਹੜਾ ਇਨਕਾਊਂਟਰ ਹੋਇਆ ਸੀ ਉਹਨਾਂ ਦੇ ਜਵਾਨ ਨਾਲ ਪੁਲਿਸ ਦੇ ਸਾਡੇ ਮੁਲਾਜ਼ਮ ਜਿਹੜੇ ਜ਼ਖਮੀ ਹੋਏ ਸੀ ਉਹਨਾਂ ਹੁਣ ਠੀਕ ਨੇ ਆਊਟ ਆਫ ਡੇਂਜਰ ਨੇ ਤੇ ਉਹਨਾਂ ਦਾ ਇਲਾਜ ਚੱਲ ਰਿਹਾ ਸਰ ਕਹਿੰਦਾ ਸੀ ਕਿ ਦੋ ਇਨਕਾਊਂਟਰ ਹੋਏ ਸਰ ਇੱਕ ਪਹਿਲਾ ਇੱਕ ਦੂਸਰਾ ਹੈ ਹਾਂ ਇਹਦੇ ਵਿੱਚ ਟੋਟਲ ਦੋ ਇਨਕਾਊਂਟਰ ਹੋਏ ਆ ਇੱਕ ਬੰਦਾ ਟੋਟਲੀ ਨਿਊਟਰਲਾਈਜ਼ ਕੀਤਾ ਗਿਆ ਇੱਕ ਦੇ ਬੰਦੇ 'ਚ ਲਾਤੀ ਗੋਲੀ ਵੱਜੀ ਹੈ ਸਰ ਜਿਹੜੇ ਲੋਕ ਸੌਖਾ ਤਰੀਕਾ ਲੱਭਦੇ ਨੇ ਜਿਸ ਤਰ੍ਹਾਂ ਫਰੋਥੀ ਮੰਗ ਕੇ ਪੈਸੇ ਉਹਨਾਂ ਨੂੰ ਕੀ ਤੁਸੀਂ ਸੋ ਇਹ ਇੱਕ ਮੈਸੇਜ ਹੈ ਪੰਜਾਬ ਸਰਕਾਰ ਵੱਲੋਂ ਵੀ ਕਿ ਪੁਲਿਸ ਵੱਲੋਂ ਵੀ ਕੋਈ ਵੀ ਪੰਜਾਬ ਦੇ ਵਿੱਚ ਕੋਈ ਵੀ ਇਦਾਂ ਦਾ ਫਰੋਤੀਆਂ ਦਾ ਕੰਮ ਨਹੀਂ ਚੱਲੂਗਾ ਜੇ ਚੱਲੂਗਾ ਤੇ ਉਹਨਾਂ ਦਾ ਮਾੜਾ ਹਸ਼ਰ ਹੋਊਗਾ ਉਹ ਨਿਊਟਰਲਾਈਜ਼ ਕੀਤੇ ਜਾਣਗੇ ਇਸ ਕਰਕੇ ਚੰਗੇ ਕੰਮ ਕਰੋ ਇਸ ਕੰਮਾਂ 'ਚ ਕੁਛ ਨਹੀਂ ਪਿਆ ਸਾਰਿਆਂ ਨੇ ਦੇਖਿਆ ਤੇ ਨਾਲ-ਨਾਲ ਮੈਂ ਵੀ ਕਹਿਣਾ ਚਾਹੁੰਦਾ ਨਸ਼ਿਆਂ ਤੋਂ ਵੀ ਬਾਹਰ ਆਓ ਕਿਉਂਕਿ ਨਸ਼ਿਆਂ ਦੇ ਖਿਲਾਫ ਵੀ ਬੜਾ ਸਖਤ ਐਕਸ਼ਨ ਚੱਲ ਰਿਹਾ ਸਰ ਕੋਈ ਕ੍ਰਿਮੀਨਲ ਰਿਕਾਰਡ ਹੈ ਨਾ ਤੇਨਾਂ ਦਾ ਇਹਨਾਂ ਦਾ ਹਜੇ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਅਸੀਂ ਚੈੱਕ ਕਰ ਰਹੇ ਹਾਂ ਕਿਉਂਕਿ ਹਜੇ ਇਹਨਾਂ ਦੀ ਅਰੈਸਟ ਪਈ ਉਹਨਾਂ ਨੂੰ ਤਾਂ ਡਿਟੇਲ 'ਚ ਜਦੋਂ ਰਿਮਾਂਡ ਤੇ ਲਵਾਂਗੇ ਪੁਛਗਿਸ਼ ਤੋਂ ਬਾਅਦ ਹੀ ਡਿਟੇਲ ਪਤਾ ਲੱਗੂਗਾ। ਕੈਨੇਡਾ ਤੋਂ ਕਿੰਨਾ ਸਮਾਂ ਪਹਿਲਾਂ ਆਇਆ ਸੀ ਜੀ ਇਹ ਜਗਾ ਤੋਂ? ਥੋੜੀ ਦੇਰੀ ਉਹਨਾਂ ਦੇ ਪਿੰਡ 'ਚ ਰਹਿੰਦਾ ਸੀ ਥੋੜੀ ਦੇਰ ਪਹਿਲਾਂ ਹੀ ਆਇਆ ਸੀ ਕੈਨੇਡਾ ਤੋਂ। ਫਿਰ ਨੰਬਰ ਕਿਹੜੇ ਯੂਜ਼ ਕਰਦੇ ਸੀਗੇ ਮੋਬਾਈਲ ਨੰਬਰ ਤੋਂ? ਇਹ ਬਾਹਰਲੇ ਹੀ ਨੰਬਰ ਯੂਜ਼ ਕਰ ਰਹੇ ਸੀਗੇ ਪਲੱਸ 1 ਤੋਂ ਜਿਹੜੇ ਹੁੰਦੇ ਆ ਇੰਟਰਨੈਸ਼ਨਲ ਨੰਬਰ ਹੁੰਦੇ ਆ ਉਹੀ ਨੰਬਰ ਤੋਂ ਇਹ ਜ਼ਿਆਦਾ ਜਸਟਫੀਸ ਯੂਜ਼ ਕਰ ਰਹੇ ਸੀ। ਕੈਨੇਡਾ ਕਿੰਨੇ ਸਮੇਂ ਤੋਂ ਰਹਿ ਰਿਹਾ ਸੀ ਜੀ ਤੁਸੀਂ? ਉਹ ਹੁਣ ਅਸੀਂ ਡਿਟੇਲ 'ਚ ਪੁੱਛਗਿਸ਼ ਕਰਾਂਗੇ ਕਿਉਂਕਿ ਉਹ ਤਾਂ ਜਦੋਂ ਰਾਤ ਕੱਲ ਤਾਂ ਜਿਹੜਾ ਆਪਰੇਸ਼ਨ ਹੋਇ